ਹਾਂਜੀ ਦੋਸਤੋ, ਇਸ ਵੀਡੀਓ ਦੇ ਰਾਹੀਂ ਆਪਾਂ ਸਾਰੇ ਘੋੜੀਆਂ ਵਾਲੇ ਭਰਾਵਾਂ ਨੂੰ ਜਾਣਕਾਰੀ ਦੇਣੀ ਆ ਨੁਕਰੇ ਘੋੜੇ ਯੋਧੇ ਦੀ ਸਟੱਡ ਸਰਵਿਸ ਦੀ ਫੀਸ ਦੇ ਬਾਰੇ। ਜਿਹੜਾ ਪਿਛਲਾ ਮਾਘੀ ਮੇਲਾ ਲੰਘ ਕੇ ਗਿਆ ਦੋਸਤੋ, ਉਦੋਂ ਪਹਿਲਾਂ ਆਪਾਂ ਯੋਧੇ ਦੀ ਵੀਡੀਓ ਕੀਤੀ ਸੀ ਤੇ ਬਾਈ ਵਰਗਿਆਂ ਨੇ ਵੀਡੀਓ ਦੇ ਵਿੱਚ ਇਹਦੀ ਪੱਚੀ ਹਜ਼ਾਰ ਰੁਪਈਆ ਫੀਸ ਰੱਖੀ ਸੀ। ਸੋ ਬਾਅਦ ਦੇ ਵਿੱਚ ਜਦੋਂ ਮਾਘੀ ਮੇਲਾ ਆਇਆ ਸੀਗਾ ਤਾਂ ਬਾਈ ਵਰਗਿਆਂ ਨੇ ਉਸ ਮਾਘੀ ਮੇਲੇ ਮੌਕੇ ਇਹਦੀ ਫੀਸ ਇਕੱਤੀ ਹਜ਼ਾਰ ਰੁਪਈਆ ਕਰੀ ਸੀ ਯੋਧੇ ਦੀ। ਸੋ ਕੁਛ ਕੁ ਭਰਾ ਕਨਫਿਊਜ਼ਨ 'ਚ ਸੀਗੇ, ਜਿਹੜੇ ਭਰਾ ਉਹ ਵੀਡੀਓ ਦੇਖਦੇ ਸੀਗੇ ਤੇ ਕਹਿ ਦਿੰਦੇ ਸੀ ਬਾਈ ਵੀਡੀਓ ਦੇ ਵਿੱਚ ਤਾਂ ਤੁਸੀਂ ਫੀਸ ਪੱਚੀ ਹਜ਼ਾਰ ਰੁਪਈਆ ਦੱਸੀ ਆ ਤੇ ਪਰ ਤੁਸੀਂ ਕਹੀ ਇਕੱਤੀ ਹਜ਼ਾਰ ਜਾਂਦੇ ਹੋ। ਸੋ ਫੀਸ ਬਾਈ ਵਰਗਿਆਂ ਨੇ ਕੋਈ ਹੁਣ ਨਹੀਂ ਵਧਾਈ, ਇਹ ਮਾਘੀ ਮੇਲੇ ਮੌਕੇ ਦੀ ਹੋਈ ਵਧਾਈ ਵੀ ਆ ਫੀਸ, ਉਦੋਂ ਹੀ ਇਕੱਤੀ ਹਜ਼ਾਰ ਰੁਪਈਆ ਕਰੀ ਸੀਗੀ। ਸੋ ਨੋਟ ਕਰ ਲਿਓ, ਜਿਸ ਕਿਸੇ ਭਰਾ ਨੇ ਘੋੜੀ ਮੇਟ ਕਰਾਉਣੀ ਆ, ਇਕੱਤੀ ਹਜ਼ਾਰ ਰੁਪਈਆ ਬਾਈ ਯੋਧੇ ਦੀ ਸਟੱਡ ਸਰਵਿਸ ਦੀ ਫੀਸ ਆ। ਵੀਡੀਓ ਉਹ ਉਦੋਂ ਪਹਿਲਾਂ ਦੀ ਪਾਈ ਵੀ ਆ, ਮਾਘੀ ਮੇਲੇ ਤੋਂ ਪਹਿਲਾਂ ਦੀ, ਉਦੋਂ ਬਾਅਦੋਂ ਕੋਈ ਵੀਡੀਓ ਇਹਦੀ ਆਪਾਂ ਪਾਈ ਨਹੀਂ ਸੀ ਸਟੱਡ ਸਰਵਿਸ ਵਾਸਤੇ ਦੱਸਣ ਵਾਸਤੇ। ਸੋ ਨੋਟ ਕਰ ਲਿਓ, ਕੋਈ ਵੀ ਭਰਾ ਘੋੜੀ ਮੇਟ ਕਰਾਉਣਾ ਚਾਹੁੰਦਾ ਤਾਂ ਬੇਝਿਜਕ ਹੋ ਕੇ ਬਾਈ ਜਸਪਾਲ ਵਰਗਿਆਂ ਨੂੰ, ਘੋਲੀਏ ਪਿੰਡ ਵਾਲਿਆਂ ਨੂੰ ਫੋਨ ਲਾ ਲਿਓ। ਘੋੜੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਸਮੁੰਦਰ ਘੋੜੇ ਦਾ ਬੱਚਾ ਇਹ ਘੋਲੀਏ ਵਾਲਾ ਯੋਧਾ, ਸੱਤਰ ਇੰਚ ਹਾਈਟ ਆ ਇਹਦੀ। ਜਿਹੜੇ ਆਪਾਂ ਜਾਣਦੇ ਹਾਂ ਵੀ ਦੋ ਤਿੰਨ ਨਾਮੀ ਸਟੈਲੀਅਨ ਪੂਰੇ ਟੌਪ ਦੇ ਆ ਜਿਹੜੇ ਵੱਡੀ ਹਾਈਟ ਵਾਲੇ ਸਮੁੰਦਰ ਦੇ, ਉਹਨਾਂ ਦੋਨਾਂ ਤਿੰਨਾਂ ਘੋੜਿਆਂ ਦੇ ਵਿੱਚੋਂ ਇਹ ਵੱਡੀ ਹਾਈਟ ਦਾ ਘੋੜਾ ਇੱਕ ਆ ਦੋਸਤੋ ਯੋਧਾ ਘੋਲੀਏ ਪਿੰਡ ਵਾਲਾ। ਸੋ ਨੋਟ ਕਰ ਲਓ, ਬਾਈ ਜਸਪਾਲ ਦਾ ਸਕਰੀਨ ਤੇ ਆਪਾਂ ਕੰਟੈਕਟ ਨੰਬਰ ਦੇਤਾ ਅਠਾਨਵੇਂ ਸੱਤ ਚੌਂਹਠ ਉਨਾਹਠ ਇੱਕ ਸੌ ਨੱਬੇ। ਯੋਧੇ ਦੇ ਰਿਜ਼ਲਟ ਆਪਦੇ ਵਾਂਗ ਬਹੁਤ ਟੌਪ ਦੇ ਵੱਡੇ ਬੱਚੇ ਨੇ ਪੈਦਾ ਕੀਤੇ ਆ ਦੋਸਤੋ।